ਆਪਣੇ ਚੈਨਲ ਨਾਲ ਜੁੜੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਦੇ ਹਾਂ ਜੀ ਕੈਮਰਿਆਂ ਬਾਰੇ, ਵੀ ਇਹ ਵੀ ਇੱਕ ਸਮੇਂ ਦੇ ਮੁਤਾਬਕ ਜੇਕਰ ਆਪਾਂ ਘਰੇ ਵੀ ਲਾਉਣੇ ਆ ਜਾਂ ਫਾਰਮ 'ਚ ਲਾਉਣੇ ਆ ਜਾਂ ਆਪਣਾ ਕੋਈ ਅਲੱਗ ਵਾੜਾ ਹੈਗਾ ਉੱਥੇ ਲਾਉਣੇ ਆ, ਇਹ ਵੀ ਇੱਕ ਸਮੇਂ ਦੇ ਮੁਤਾਬਕ ਲੋੜ ਬਣ ਚੁੱਕੀ ਹੈਗੀ, ਕਿਉਂਕਿ ਲਾਈਫ ਹੀ ਇੰਨੀ ਬਿਜੀ ਹੋ ਗਈ ਬੰਦੇ ਦੀ ਕਿ ਚਲੋ ਘਰੇ ਬੈਠਾ ਨਾਲੇ ਸੁਖਾਲਾ ਵੀ ਹੋ ਗਿਆ, ਰਾਤ ਬਰਾਤੇ ਜੇ ਕੋਈ ਗੜਬੜ ਹੁੰਦੀ ਹੈ ਤਾਂ ਆਪਾਂ ਦੇਖ ਸਕਦੇ ਹਾਂਗੇ। ਪਰ ਆਪਾਂ ਆਪਣੇ ਫਾਰਮ ਦੇ ਵਿੱਚ ਇੱਕ ਕੈਮਰਾ ਲਵਾਇਆ ਹੈਗਾ, ਹਿੱਕਵਿਜ਼ਨ ਦਾ ਕੈਮਰਾ ਹੈਗਾ TY1। ਇਹ ਕੈਮਰਾ ਵੈਸੇ ਕਲੀਅਰਟੀ ਇਹਦੀ ਬਹੁਤ ਵਧੀਆ ਹੈਗੀ, ਇਹਦੀ ਕੀਮਤ ਵੀ ਤੁਹਾਨੂੰ ਦੱਸਾਂਗੇ। ਇਹ ਕੈਮਰੇ ਦਾ ਰਿਜ਼ਲਟ ਬਹੁਤ ਵਧੀਆ ਹੈਗਾ, ਆਪਾਂ ਨੂੰ ਬਹੁਤ ਵਧੀਆ ਲੱਗਿਆ ਜਦੋਂ ਲਾ ਕੇ ਗਏ ਨੇ। ਇਹਦੇ ਵਿੱਚ ਚਿੱਪ ਪੈਂਦੀ ਹੈਗੀ, ਚਿੱਪ ਚਾਹੇ ਤੁਸੀਂ 256 GB ਪਾ ਲਓ, 64 GB ਪਾ ਲਓ, ਜਿੰਨੀ ਮਰਜ਼ੀ ਪਾ ਲਓ, ਚਿੱਪ ਪੈਂਦੀ ਹੈ ਜਿਹੜੀ ਆਪਣੇ ਮੋਬਾਇਲ 'ਚ ਪੈਂਦੀ ਹੈ, ਠੀਕ ਹੈ ਜੀ। ਦੂਸਰੀ ਇਹਦੀ ਗੱਲ ਇਹ ਬਹੁਤ ਵਧੀਆ ਹੈਗੀ ਵੀ ਜੇਕਰ ਆਪਾਂ ਘਰੇ ਬੈਠੇ ਹਾਂ, ਇਹਦੇ ਵਿੱਚ ਵੀ ਸਪੀਕਰ ਹੈਗਾ, ਜੇ ਆਪਾਂ ਘਰੋਂ ਬੋਲਾਂਗੇ ਤਾਂ ਇੱਧਰ ਵੀ ਸੁਣੂਗਾ ਅਤੇ ਇੱਧਰਲੀ ਆਵਾਜ਼ ਤਾਂ ਘਰੇ ਸੁਣਨੀ ਸੁਣਨੀ ਹੈ। ਸੋ ਇਹਦੇ ਫੀਚਰ ਹੈ ਜਿਹੜੇ ਬਹੁਤ ਵਧੀਆ ਨੇ। ਜੇਕਰ ਕਿਸੇ ਵੀਰ ਨੇ ਲਵਾਉਣੇ ਹੈ, ਮੰਨ ਕੇ ਚਲੋ ਵੀ ਘਰੇ ਵੀ ਲਵਾਉਣਾ ਹੈਗਾ, ਛੋਟਾ ਦਾਇਰਾ ਹੈਗਾ, ਜ਼ਿਆਦਾ ਲੰਮਾ ਨਹੀਂ ਹੈਗਾ, ਜਾਂ ਆਪਾਂ ਕਹੀਏ ਵੀ ਸ਼ੈੱਡ 'ਚ ਲਵਾਇਆ ਹੈਗਾ ਆਪਾਂ, ਆਪਣੇ ਕੋਲੇ ਕਵਰੇਜ ਬੱਤ ਜਿਹੀ ਦੀ ਹੈ, ਬਹੁਤ ਜ਼ਿਆਦਾ ਵੱਡਾ ਨਹੀਂ ਹੈਗਾ, ਤਾਂ ਆਪਣੇ ਮੁਤਾਬਕ ਇਹ ਬਹੁਤ ਵਧੀਆ ਆਪਾਂ ਨੂੰ ਲੱਗਿਆ, ਬਹੁਤ ਵਧੀਆ ਰਿਜ਼ਲਟ ਦਿੱਤਾ ਇਹਨੇ, ਚਾਰੇ ਪਾਸੇ ਕਵਰ ਕਰਿਆ। ਸੋ ਜੇ ਇਹਦੀ ਆਪਾਂ ਕੀਮਤ ਦੀ ਗੱਲ ਕਰੀਏ, ਇਹ ਆਪਾਂ ਨੂੰ 2600-2700 ਰੁਪਏ ਦਾ ਕੈਮਰਾ ਪਿਆ ਹੈਗਾ ਅਤੇ 2000 ਰੁਪਏ ਦਾ ਨਾਲ ਸਿਮ ਵਾਲਾ ਜਿਹੜਾ ਆਪਾਂ ਨੂੰ ਔਨਲਾਈਨ ਕਰਕੇ ਅਤੇ ਆਪਾਂ ਨੂੰ ਇਹ ਵਾਈਫਾਈ ਦੇ ਸਿਸਟਮ। ਜੇਕਰ ਕਿਸੇ ਵੀਰ ਨੇ ਇਹ ਘਰੇ ਲਵਾਉਣਾ ਹੈ ਜਾਂ ਫਾਰਮ 'ਤੇ ਲਵਾਉਣਾ ਤਾਂ ਬਹੁਤ ਵਧੀਆ ਚੀਜ਼ ਹੈ। ਸੋ ਜੇਕਰ ਆਪਣੀ ਜਾਣਕਾਰੀ ਜਾਂ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਦੱਬ ਕੇ, ਕਿਉਂਕਿ ਆਪਾਂ ਸਿਰਫ ਜਾਣਕਾਰੀ ਵਾਲੀ ਵੀਡੀਓ ਹੀ ਪਾਉਣੀ ਹੈ। ਸੋ ਦੂਜੀ ਵੀਡੀਓ ਆਪਾਂ ਨਹੀਂ ਪਾਉਂਦੇ ਹੈਗੇ, ਕਿਉਂਕਿ ਜਾਣਕਾਰੀ ਜੇ ਕਿਸੇ ਆਪਣੀ ਵੀਡੀਓ ਦੇ ਨਾਲ ਕਿਸੇ ਵੀਰ ਦਾ ਫਾਇਦਾ ਹੁੰਦਾ ਹੈ ਤਾਂ ਵਧੀਆ ਗੱਲ ਹੈ। ਬਹੁਤ ਵਧੀਆ ਪ੍ਰੋਜੈਕਟ ਹੈ ਬਾਈ, 2600-2700 ਰੁਪਈਆ ਇਹਦੇ 'ਤੇ ਲੱਗਦਾ ਹੈਗਾ, ਘੈਂਟ ਗੱਲਬਾਤ ਹੈਗੀ, ਜੇ ਛੋਟੇ ਪ੍ਰੋਜੈਕਟ ਦੇ ਲਈ ਬਹੁਤ ਵਧੀਆ ਹੈਗਾ। ਸ਼ੇਅਰ ਜ਼ਰੂਰ ਕਰ ਦਿਓ ਜੀ ਵੀਡੀਓ। ਧੰਨਵਾਦ ਜੀ।